ਨਿਹਚਲ ਚਿਤ ਨਾਮ ਤੈ ਫਲਿਆ, ਗੁਰਮੁਖ ਜਨਮ ਸਵਾਲਿਆ।
ਅੱਜ ਬਾਪੂ ਹਰਦਿਆਲ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ, ਕਿਉਂਕਿ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਂਦੇ।
ਅੱਜ ਸਰਦਾਰ ਹਰਦਿਆਲ ਸਿੰਘ ਹੋਰਾਂ ਨੂੰ ਵੇਖਣਾ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਭਾਈ ਕਸ਼ਮੀਰ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਸਤਿਗੁਰੂ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ।
ਮਹਾਂਵਾਕਾਂ ਅਨੁਸਾਰ ਬਾਪੂ ਹਰਦਿਆਲ ਸਿੰਘ ਜੀ ਸਾਡੇ Bhai Pinderpal Singh ਜੀ ਦੇ ਪਿਤਾ ਜੀ, ਜੋ ਸੰਸਾਰਕ ਯਾਤਰਾ ਕਰਦੇ ਇਸ ਸੰਸਾਰ ਤੋਂ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ ਆ।
ਮੈਨੂੰ ਪਹਿਲੀ ਵਾਰ ਲੁਧਿਆਣੇ ਵਿੱਚ ਹੀ ਮਿਲੇ ਦੋਸਤ ਆ, ਛੋਟੇ ਸਨ ਬਾਪੂ ਬੜੇ ਪਿਆਰ ਨਾਲ ਕਮਰੇ 'ਚ ਲੈ ਗਿਆ, ਪਚੋਲਾ ਹੋ ਗਿਆ।
ਉਹਨਾਂ ਦੀ ਆਤਮਾ ਲਈ ਜੋ ਅੱਜ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ। ਸੋ ਪਰਮਾਤਮਾ ਅੱਗੇ ਬੇਨਤੀ ਅਰਦਾਸ ਕੀਤੀ ਕਿ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਬਾਪੂ ਹਰਦਿਆਲ ਸਿੰਘ ਜੀ ਨੂੰ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਦੇ ਸਦਕਾ ਹੀ Bhai Pinderpal ਸਿੰਘ ਜੀ ਜਿਹੜੇ ਕਥਾਵਾਚਕ ਨੇ, ਦੁਨੀਆ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ 'ਚ ਜਿਹੜੇ ਆਪਣੀ ਕਥਾਵਾਚਕ ਨਾਲ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ, ਸੋ ਸਾਰੇ ਸੰਸਕਾਰ ਮੈਂ ਤਾਂ ਕਹੂੰਗਾ ਬਾਪੂ ਹਰਦਿਆਲ ਸਿੰਘ ਜੀ ਦੇ ਸੀਗੇ।
ਮਨ ਦੇ ਅੰਦਰੋਂ ਇੱਕ ਦਾਤਾ ਇਹਨਾਂ ਤੇ ਗਿਆਨ ਦੀ ਅੰਮ੍ਰਿਤ ਦੀ ਵਰਖਾ ਇਹਨਾਂ ਦੇ ਭੰਡਾਰ ਸਾਰ ਇਹ ਬੱਚੇ ਬੜੀ ਚੜ੍ਹਦੀ ਕਲਾ ਵਿੱਚ ਜਾਣ। ਉਸ ਤੋਂ ਬਾਅਦ ਕਿੰਨੀ ਵਾਰੀ ਨੇ ਮਿਲੇ, ਬੜਾ ਪਿਆਰ, ਬਹੁਤ ਸਤਿਕਾਰ ਇਹਨਾਂ ਦੇ ਮਨ ਵਿੱਚ ਹੈ ਤੇ ਸਤਿਗੁਰੂ ਕਿਰਪਾ ਕਰੇ ਇਹ ਬਣਿਆ ਰਹੇ। ਨਿਮਰਤਾ ਦਾਤਾ ਹੋਰ ਦੇਵੇ, ਹੋਰ ਦੇਵੇ, ਹੋਰ ਦੇਵੇ, ਔਰ ਨਿਮਰਤਾ ਦੇ ਪਿਆਰ ਤੇ ਇਹ ਨਿਮਰਤਾ ਦੇ ਪਿਆਰ ਜਿਸ ਵਿਦਵਾਨ ਦੇ ਕੋਲ ਹੋਣ, ਉਹ ਹੀ ਸਹੀ ਢੰਗ ਨਾਲ।
ਸੋ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ ਤੇ ਦੁੱਖ ਲੱਗਦਾ, ਪਰ ਫਿਰ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੰਨਾ ਹੀ ਕਹਿੰਦਾ ਹੋਰ ਤੁਹਾਡੇ ਤੋਂ। ਅੱਜ ਬਾਪੂ ਹਰਦਿਆਲ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ, ਕਿਉਂਕਿ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਂਦੇ।
ਅੱਜ ਸਰਦਾਰ ਹਰਦਿਆਲ ਸਿੰਘ ਉਹਨਾਂ ਨੂੰ ਵੇਖਣਾ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਭਾਈ ਕਸ਼ਮੀਰ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਸਤਿਗੁਰੂ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ।
ਮਹਾਂਵਾਕਾਂ ਅਨੁਸਾਰ ਬਾਪੂ ਹਰਦਿਆਲ ਸਿੰਘ ਜੀ ਸਾਡੇ Bhai Pinderpal Singh ਜੀ ਦੇ ਪਿਤਾ ਜੀ, ਜੋ ਸੰਸਾਰਕ ਯਾਤਰਾ ਕਰਦੇ ਇਸ ਸੰਸਾਰ ਤੋਂ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ ਆ।
ਮੈਨੂੰ ਪਹਿਲੀ ਵਾਰ ਲੁਧਿਆਣੇ ਵਿੱਚ ਹੀ ਮਿਲੇ ਦੋਸਤ ਆ, ਛੋਟੇ ਸਨ ਬਾਪੂ ਬੜੇ ਪਿਆਰ ਨਾਲ ਕਮਰੇ 'ਚ ਲੈ ਗਿਆ, ਪਚੋਲਾ ਹੋ ਗਿਆ।
ਉਹਨਾਂ ਦੀ ਆਤਮਾ ਲਈ ਜੋ ਅੱਜ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ। ਸੋ ਪਰਮਾਤਮਾ ਅੱਗੇ ਬੇਨਤੀ ਅਰਦਾਸ ਕੀਤੀ ਕਿ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਬਾਪੂ ਹਰਦਿਆਲ ਸਿੰਘ ਜੀ ਨੂੰ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਦੇ ਸਦਕਾ ਹੀ Bhai Pinderpal ਸਿੰਘ ਜੀ ਜਿਹੜੇ ਕਥਾਵਾਚਕ ਨੇ, ਦੁਨੀਆ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ 'ਚ ਜਿਹੜੇ ਆਪਣੀ ਕਥਾਵਾਚਕ ਨਾਲ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ, ਸੋ ਸਾਰੇ ਸੰਸਕਾਰ ਮੈਂ ਤਾਂ ਕਹੂੰਗਾ ਬਾਪੂ ਹਰਦਿਆਲ ਸਿੰਘ ਜੀ ਦੇ ਸੀਗੇ।
ਮਨ ਦੇ ਅੰਦਰੋਂ ਇੱਕ ਦਾਤਾ ਇਹਨਾਂ ਤੇ ਗਿਆਨ ਦੀ ਅੰਮ੍ਰਿਤ ਦੀ ਵਰਖਾ ਇਹਨਾਂ ਦੇ ਭੰਡਾਰ ਸਾਰ ਇਹ ਬੱਚੇ ਬੜੀ ਚੜ੍ਹਦੀ ਕਲਾ ਵਿੱਚ ਜਾਣ। ਉਸ ਤੋਂ ਬਾਅਦ ਕਿੰਨੀ ਵਾਰੀ ਨੇ ਮਿਲੇ, ਬੜਾ ਪਿਆਰ, ਬਹੁਤ ਸਤਿਕਾਰ ਇਹਨਾਂ ਦੇ ਮਨ ਵਿੱਚ ਹੈ ਤੇ ਸਤਿਗੁਰੂ ਕਿਰਪਾ ਕਰੇ ਇਹ ਬਣਿਆ ਰਹੇ। ਨਿਮਰਤਾ ਦਾਤਾ ਹੋਰ ਦੇਵੇ, ਹੋਰ ਦੇਵੇ, ਹੋਰ ਦੇਵੇ, ਔਰ ਨਿਮਰਤਾ ਦੇ ਪਿਆਰ ਤੇ ਇਹ ਨਿਮਰਤਾ ਦੇ ਪਿਆਰ ਜਿਸ ਵਿਦਵਾਨ ਦੇ ਕੋਲ ਹੋਣ, ਉਹ ਹੀ ਸਹੀ ਢੰਗ ਨਾਲ।
ਸੋ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ ਤੇ ਦੁੱਖ ਲੱਗਦਾ, ਪਰ ਫਿਰ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੰਨਾ ਹੀ ਕਹਿੰਦਾ ਹੋਰ ਤੁਹਾਡੇ ਤੋਂ। ਅੱਜ ਬਾਪੂ ਹਰਦਿਆਲ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ, ਕਿਉਂਕਿ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਂਦੇ।
ਅੱਜ ਸਰਦਾਰ ਹਰਦਿਆਲ ਸਿੰਘ ਉਹਨਾਂ ਨੂੰ ਵੇਖਣਾ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਭਾਈ ਕਸ਼ਮੀਰ ਸਿੰਘ ਹੋਰਾਂ ਵਿੱਚੋਂ ਵੇਖਾ ਕੇ, ਸਤਿਗੁਰੂ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ।
ਮਹਾਂਵਾਕਾਂ ਅਨੁਸਾਰ ਬਾਪੂ ਹਰਦਿਆਲ ਸਿੰਘ ਜੀ ਸਾਡੇ Bhai Pinderpal Singh ਜੀ ਦੇ ਪਿਤਾ ਜੀ, ਜੋ ਸੰਸਾਰਕ ਯਾਤਰਾ ਕਰਦੇ ਇਸ ਸੰਸਾਰ ਤੋਂ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ ਆ।
ਮੈਨੂੰ ਪਹਿਲੀ ਵਾਰ ਲੁਧਿਆਣੇ ਵਿੱਚ ਹੀ ਮਿਲੇ ਦੋਸਤ ਆ, ਛੋਟੇ ਸਨ ਬਾਪੂ ਬੜੇ ਪਿਆਰ ਨਾਲ ਕਮਰੇ 'ਚ ਲੈ ਗਿਆ, ਪਚੋਲਾ ਹੋ ਗਿਆ।
ਉਹਨਾਂ ਦੀ ਆਤਮਾ ਲਈ ਜੋ ਅੱਜ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ। ਸੋ ਪਰਮਾਤਮਾ ਅੱਗੇ ਬੇਨਤੀ ਅਰਦਾਸ ਕੀਤੀ ਕਿ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਬਾਪੂ ਹਰਦਿਆਲ ਸਿੰਘ ਜੀ ਨੂੰ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਦੇ ਸਦਕਾ ਹੀ Bhai Pinderpal ਸਿੰਘ ਜੀ ਜਿਹੜੇ ਕਥਾਵਾਚਕ ਨੇ, ਦੁਨੀਆ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ 'ਚ ਜਿਹੜੇ ਆਪਣੀ ਕਥਾਵਾਚਕ ਨਾਲ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ, ਸੋ ਸਾਰੇ ਸੰਸਕਾਰ ਮੈਂ ਤਾਂ ਕਹੂੰਗਾ ਬਾਪੂ ਹਰਦਿਆਲ ਸਿੰਘ ਜੀ ਦੇ ਸੀਗੇ।
ਮਨ ਦੇ ਅੰਦਰੋਂ ਇੱਕ ਦਾਤਾ ਇਹਨਾਂ ਤੇ ਗਿਆਨ ਦੀ ਅੰਮ੍ਰਿਤ ਦੀ ਵਰਖਾ ਇਹਨਾਂ ਦੇ ਭੰਡਾਰ ਸਾਰ ਇਹ ਬੱਚੇ ਬੜੀ ਚੜ੍ਹਦੀ ਕਲਾ ਵਿੱਚ ਜਾਣ। ਉਸ ਤੋਂ ਬਾਅਦ ਕਿੰਨੀ ਵਾਰੀ ਨੇ ਮਿਲੇ, ਬੜਾ ਪਿਆਰ, ਬਹੁਤ ਸਤਿਕਾਰ ਇਹਨਾਂ ਦੇ ਮਨ ਵਿੱਚ ਹੈ ਤੇ ਸਤਿਗੁਰੂ ਕਿਰਪਾ ਕਰੇ ਇਹ ਬਣਿਆ ਰਹੇ। ਨਿਮਰਤਾ ਦਾਤਾ ਹੋਰ ਦੇਵੇ, ਹੋਰ ਦੇਵੇ, ਹੋਰ ਦੇਵੇ, ਔਰ ਨਿਮਰਤਾ ਦੇ ਪਿਆਰ ਤੇ ਇਹ ਨਿਮਰਤਾ ਦੇ ਪਿਆਰ ਜਿਸ ਵਿਦਵਾਨ ਦੇ ਕੋਲ ਹੋਣ, ਉਹ ਹੀ ਸਹੀ ਢੰਗ ਨਾਲ।
ਸੋ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ ਤੇ ਦੁੱਖ ਲੱਗਦਾ, ਪਰ ਫਿਰ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੰਨਾ ਹੀ ਕਹਿੰਦਾ ਹੋਰ ਤੁਹਾਡੇ ਤੋਂ।